ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਆਂਗਨਵਾੜੀ ਵਰਕਰ ਯੂਨੀਅਨ ਦੇ ਵੱਲੋਂ ਇੱਕ ਅਹਿਮ ਬੈਠਕ ਕੀਤੀ ਗਈ ਤੇ ਇਸ ਮੀਟਿੰਗ ਦੇ ਵਿੱਚ ਆਂਗਨਵਾੜੀ ਪ੍ਰਧਾਨ ਦੀ ਚੋਣ ਕੀਤੀ ਗਈ। ਦੱਸਿਆ ਇੱਥੇ ਜਾ ਰਿਹਾ ਹੈ ਕਿ ਲੀਲਾਵੰਤੀ, ਜਿਨ੍ਹਾਂ ਨੂੰ ਕਿ ਇੱਥੇ ਇਸ ਦਾ ਸਿਟੀ ਪ੍ਰਧਾਨ ਚੁਣਿਆ ਗਿਆ, ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੂਰੀਆਂ ਆਸਾਂ ਵੀ ਨੇ ਕਿ ਪ੍ਰਧਾਨ ਦੇ ਵੱਲੋਂ ਜਿਹੜੀਆਂ ਆਂਗਨਵਾੜੀ ਵਰਕਰਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਚੁੱਕਿਆ ਜਾਵੇਗਾ ਤੇ ਸਰਕਾਰ ਤੋਂ ਇਹ ਤਮਾਮ ਮੰਗਾਂ ਪੂਰੀਆਂ ਕਰਵਾਉਣ ਦੇ ਲਈ ਸੰਘਰਸ਼ ਵੀ ਵਿੱਢਿਆ ਜਾਵੇਗਾ। ਦਰਅਸਲ ਇਸ ਬਾਬਤ ਆਂਗਨਵਾੜੀ ਵਰਕਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇੱਕ ਬੈਠਕ ਕੀਤੀ ਗਈ, ਜਿਸ ਬੈਠਕ ਦੇ ਦੌਰਾਨ ਪ੍ਰਧਾਨ ਦੀ ਚੋਣ ਕੀਤੀ ਗਈ ਤੇ ਸਰਬਸੰਮਤੀ ਦੇ ਨਾਲ ਲੀਲਾਵੰਤੀ, ਜਿਨ੍ਹਾਂ ਨੂੰ ਕਿ ਪ੍ਰਧਾਨ ਚੁਣਿਆ ਗਿਆ, ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਅਗਲੀ ਕੀ ਰਣਨੀਤੀ ਹੋਵੇਗੀ, ਉਸ ਨੂੰ ਲੈ ਕੇ ਵੀ ਮੀਟਿੰਗਾਂ ਕਰਨ ਤੋਂ ਬਾਅਦ ਜਿਹੜੀ ਰਣਨੀਤੀ ਤਿਆਰ ਕੀਤੀ ਜਾਵੇਗੀ। ਉਹਨਾਂ ਦਾ ਇਹ ਵੀ ਕਹਿਣਾ ਕਿ ਆਂਗਨਵਾੜੀ ਵਰਕਰਾਂ ਦੀਆਂ ਕਈ ਮੰਗਾਂ ਨੇ, ਜਿਸ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀਆਂ ਨੇ ਤੇ ਉਹਨਾਂ ਨੂੰ ਆਸ ਹੈ ਕਿ ਜਿਹੜੇ ਪ੍ਰਧਾਨ ਨੇ, ਉਹ ਇਹਨਾਂ ਦੀਆਂ ਮੰਗਾਂ ਵੀ ਅੱਗੇ ਚੁੱਕਣਗੇ।
ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਸਿਟੀ ਬਠਿੰਡਾ ਦੀ ਚੋਣ ਕੀਤੀ ਹੈ, ਕਿਉਂਕਿ ਸਿਟੀ ਬਠਿੰਡਾ ਦੀ ਸਾਡੇ ਲਈ ਚੋਣ ਕਰਨਾ ਜ਼ਰੂਰੀ ਸੀ ਤੇ ਇਸ ਕਰਕੇ ਅਸੀਂ ਅੱਜ ਇਹ ਆਪਣੀਆਂ ਜਿਹੜੀਆਂ ਸਰਕਲ ਪ੍ਰਧਾਨਾਂ, ਉਹਨਾਂ ਦੇ ਨਾਲ ਆਪਣੀਆਂ ਵਰਕਰਸ ਹੈਲਪਰਸ ਨੂੰ ਬੁਲਾ ਕੇ ਤੇ ਸਿਟੀ ਬਠਿੰਡਾ ਦੀ ਚੋਣ ਕਰੀ ਹੈ। ਇਸ ਵਾਸਤੇ ਅਸੀਂ ਅੱਜ ਦੀ ਇਹ ਮੀਟਿੰਗ ਬੁਲਾਈ ਸੀਗੀ। ਲੀਲਾਵੰਤੀ ਨੂੰ ਅਸੀਂ ਅੱਜ ਸਿਟੀ ਬਠਿੰਡਾ ਦੀ ਪ੍ਰਧਾਨ ਚੁਣਿਆ ਤੇ ਮੈਂ ਇਹਨਾਂ ਤੋਂ ਇਹ ਆਸ ਕਰਦੀ ਹਾਂ ਕਿ ਜਦੋਂ ਸਰਕਾਰਾਂ ਦੇ ਨਾਲ ਲੜਾਈ ਹੋਵੇ ਤਾਂ ਉਦੋਂ ਹਮੇਸ਼ਾ ਡਟ ਕੇ ਸਾਥ ਦੇਈਦਾ, ਕਿਉਂਕਿ ਯੂਨੀਅਨ ਆਪਾਂ ਬਣਾਉਂਦੇ ਹੀ ਇਸ ਲਈ ਆ ਕਿ ਜੇ ਸਰਕਾਰ ਸਾਡੇ ਤੇ ਹਮਲੇ ਕਰਦੀ ਹੈ, ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ ਜਾਂ ਜਿਹੜੇ ਸਾਨੂੰ ਹੱਕ ਮਿਲੇ ਹੋਏ ਆ ਉਹ ਖੋਹੰਦੀ ਹੈ, ਤੇ ਸਾਨੂੰ ਲੜਨਾ ਪਊਗਾ। ਕਿਉਂਕਿ ਇਸ ਵੇਲੇ ਸਾਡੀ ਲੜਾਈ ਜਿਹੜੀ ਚੱਲ ਰਹੀ ਹੈ ਨਾ, ਕਿ ਲੜਾਈ ਹੁਣ ਸਾਡੀ ਨਹੀਂ ਹੈਗੀ ਇਹ। ਅਸੀਂ ਆਪਦੀ ਕੋਈ ਮੰਗ ਨਹੀਂ ਉਠਾ ਰਹੀਆਂ ਵੀ ਸਾਡੀ ਤਨਖਾਹ ਵਧਾਓ। ਲੜਾਈ ਪੰਜਾਬ ਦੇ ਲੋਕਾਂ ਦੀ ਲੜ ਰਹੀਆਂ, ਅਸੀਂ ਗਰੀਬ ਔਰਤਾਂ ਤੇ ਉਹਨਾਂ ਦੇ ਪੇਟ ਵਿੱਚ ਪਲ ਰਹੇ ਬੱਚੇ ਦੀ ਲੜਾਈ ਲੜ ਰਹੀਆਂ, ਸਾਡੇ ਦੇਸ਼ ਦੇ ਭਵਿੱਖ ਦੀ ਲੜਾਈ ਲੜ ਰਹੀਆਂ। ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਕਹਿ ਕੇ ਇਹ ਆਏ ਸੀ ਅਸੀਂ ਕੱਟੜ ਇਮਾਨਦਾਰ ਹੈ, ਪਰ ਪਹਿਲੀਆਂ ਸਰਕਾਰਾਂ ਨੇ ਕਿਤੇ ਬੇਈਮਾਨੀਆਂ ਕੀਤੀਆਂ ਹੋਣਗੀਆਂ ਕੋਈ ਵੱਡਿਆਂ ਨਾਲ, ਇਹਨਾਂ ਨੇ ਤਾਂ ਮਾਂ ਦੇ ਪੇਟ ਦੇ ਬੱਚੇ ਦੇ ਨਾਲ ਵੀ ਬੇਈਮਾਨੀ ਕਰ ਲਈ ਵੀ ਜਿਹੜਾ ਉਹਨੂੰ ਖਾਣਾ ਆਉਂਦਾ ਸੀਗਾ, ਸਰਕਾਰੀ ਅਦਾਰਿਆਂ ਦਾ ਖਾਣਾ ਸੀ, ਵੇਰਕਾ ਦੀ ਪੰਜੀਰੀ ਸੀ, ਸੁੱਕਾ ਦੁੱਧ ਸੀਗਾ, ਦੂਜਾ ਖੰਡ ਸੀ, ਮਾਰਕਫੈਡ ਦੇ ਚੌਲ ਸੀ, ਜਿਹੜਾ ਬਹੁਤ ਵਧੀਆ ਅਸੀਂ ਆਪਦੇ ਹੱਥੀਂ ਬਣਾ ਕੇ ਸਮਾਨ ਦਿੰਦੀਆਂ ਸੀ। ਵੇਰਕਾ ਦੀ ਪੰਜੀਰੀ ਆਉਂਦੀ ਸੀ ਰੈਡੀਮੇਡ, ਦੇਸੀ ਘਿਓ ਦੀ ਜਿਹੜੀ ਇੱਕ ਨੰਬਰ ਲੋਕਾਂ ਦੇ ਵਿੱਚ ਪੂਰੀ ਡਿਮਾਂਡ ਸੀ, ਹਰ ਕੋਈ ਮੰਗਦਾ ਸੀ ਦਿਓ ਖਾਣ ਨੂੰ। ਇਹਨਾਂ ਨੇ ਕੀ ਕੀਤਾ ਕਿ ਸਰਕਾਰੀ ਅਦਾਰਿਆਂ ਨੂੰ ਭੋਗ ਪਾਤਾ। ਵੇਰਕਾ ਦੇ ਪੰਜ ਇਹਨਾਂ ਨੇ ਜਿਹੜੇ ਹੈਗੇ ਪਲਾਂਟ ਬੰਦ ਕਰਤੇ, ਕਰੋੜਾਂ ਰੁਪਏ ਦੀ ਮਸ਼ੀਨਰੀ, ਬਠਿੰਡੇ 'ਚ ਪਲਾਂਟ ਲੱਗਿਆ ਸੀ ਉਹ ਬੰਦ ਹੋ ਗਿਆ ਪੰਜੀਰੀ ਦਾ, ਜਲੰਧਰ ਲੱਗਿਆ ਸੀ, ਸੰਗਰੂਰ ਲੱਗਿਆ ਸੀ, ਹੁਸ਼ਿਆਰਪੁਰ ਲੱਗਿਆ ਸੀ, ਅੰਮ੍ਰਿਤਸਰ, ਸਾਰਿਆਂ ਨੂੰ ਤਾਲੇ ਲਾਤੇ। ਪ੍ਰਾਈਵੇਟ ਕੰਪਨੀ ਤੋਂ ਕਮਿਸ਼ਨ ਲਿਆ, ਕਮਿਸ਼ਨ ਲੈ ਕੇ ਪ੍ਰਕਾਸ਼ ਮਸਾਲੇ ਨੂੰ, ਚੰਡੀਗੜ੍ਹ ਸਵੀਟਸ ਨੂੰ, ਇਹ ਉਹਨਾਂ ਨੇ ਸਾਰਾ ਸਮਾਨ ਬਣਾ ਕੇ, ਬਣਾਉਣ ਵਾਸਤੇ ਸਾਰਾ ਸਮਾਨ ਦੇਤਾ ਵੀ ਤੁਸੀਂ ਦਲੀਆ ਬਣਾਓ ਜੀ, ਤੁਸੀਂ ਜਿਹੜਾ ਮਿੱਠਾ ਦਲੀਆ ਬਣਾਓ, ਤੁਸੀਂ ਨਮਕੀਨ ਦਲੀਆ ਬਣਾਓ, ਖਿਚੜੀ ਬਣਾਓ, ਪੰਜੀਰੀ ਬਣਾਓ। ਤੇ ਉਹ ਅੱਜ ਪੰਜਾਬ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਇਹ ਕਹਿ ਲਓ ਵੀ ਮੈਂ ਤਾਂ ਕੂੜਾ ਹੀ ਸ਼ਬਦ ਵਰਤੂੰਗੀ ਵੀ ਉਹਨਾਂ ਨੂੰ ਇੰਨਾ ਘਟੀਆ ਖਾਣਾ ਦਿੱਤਾ ਜਾ ਰਿਹਾ ਵੀ ਉਹ ਕੂੜਾ ਹੈ, ਜਿਹਦੇ ਲਈ ਅਸੀਂ ਲੜ ਰਹੀਆਂ।
ਵੀ ਸਾਡੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਖਰਾਬ ਨਾ ਕਰੋ। ਸਾਡੀ ਅੱਜ ਇਹ ਲੜਾਈ ਚੱਲ ਰਹੀ ਹੈ ਤੇ ਮੈਂ ਸਾਰੇ ਪੰਜਾਬ ਦੀ ਆਂਗਣਵਾੜੀ ਵਰਕਰਾਂ ਨੂੰ ਇਹ ਕਹਿਣਾ ਚਾਹੁੰਦੀ ਹੈ, ਇਹ ਲੜਾਈ ਜਿਹੜੀ ਅੱਜ ਆਪਾਂ ਆਪਦੇ ਪੰਜਾਬ ਦੇ ਲੋਕਾਂ ਦੀ ਲੜਾਈ ਆ, ਉਹਨਾਂ ਮਾਵਾਂ ਤੇ ਬੱਚਿਆਂ ਦੀ ਲੜਾਈ ਹੈ, ਲਾਭਪਾਤਰੀਆਂ ਦੀ ਲੜਾਈ ਹੈ, ਉਹਨੂੰ ਲੜੀਏ, ਕਿਉਂਕਿ ਲਾਭਪਾਤਰੀਆਂ ਦਾ ਰਿਸ਼ਤਾ ਸਿੱਧਾ ਸਾਡੇ ਨਾਲ ਹੈ। ਉਹਨਾਂ ਨੂੰ ਪਤਾ ਨਹੀਂ ਕਿਹੜੀਆਂ ਸਰਕਾਰਾਂ, ਕੌਣ ਸਰਕਾਰਾਂ ਹੈ। ਤੇ ਹੁਣ ਕੱਲ੍ਹ ਦੀ ਰੀਸੈਂਟ ਘਟਨਾ ਹੋਈ ਹੈ ਵੀ ਹਾਲਾਂਕਿ ਸਾਨੂੰ ਹਫ਼ਤਾ ਪਹਿਲਾਂ ਹੀ ਪਤਾ ਸੀਗਾ ਕਿ ਸਾਰੇ ਸੀਡੀਪੀਓ ਤੇ ਇੱਕ ਪ੍ਰੈਸ਼ਰ ਬਣਾਇਆ ਮੰਤਰੀ ਨੇ। ਪਿਛਲੇ ਐਤਵਾਰ ਗਈ, ਆਪ ਦਫ਼ਤਰ ਖੁਲ੍ਹਾਏ, ਗਿੱਦੜਬਾਹਾ, ਫਰੀਦਕੋਟ, ਮੁਕਤਸਰ, ਮਲੋਟ, ਸਾਰੇ ਕਿਤੇ ਜਾ ਕੇ ਇਹ ਕਿਹਾ ਵੀ ਰਾਸ਼ਨ ਬਹੁਤ ਵਧੀਆ, ਬਹੁਤ ਵਧੀਆ। ਸੀਡੀਪੀਓ ਨੂੰ ਕਹਿੰਦੇ ਲਿਖ ਕੇ ਦਿਓ ਰਾਸ਼ਨ ਵਧੀਆ ਹੈ। ਸਭ ਪੂਰਾ ਉਹਨਾਂ ਤੇ ਪ੍ਰੈਸ਼ਰ ਬਣਾਇਆ, ਪਰ ਇੱਕ ਸੀਡੀਪੀਓ ਨੇ ਕਿਹਾ ਵੀ ਨਹੀਂ, ਰਾਸ਼ਨ ਠੀਕ ਨਹੀਂ, ਸਾਡਾ ਰਾਸ਼ਨ ਗਲਤ ਨਿਕਲਿਆ, ਉਹਨੂੰ ਕੱਲ੍ਹ ਨੌਕਰੀ ਤੋਂ ਮੁਅੱਤਲ ਕਰਤਾ। ਆਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਹ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ ਜਿਹੜੀ ਆਂਗਣਵਾੜੀ ਵਰਕਰਾਂ ਤੇ ਹਮਲੇ ਕਰ ਰਹੀ ਹੈ। ਮੈਨੂੰ ਨੌਕਰੀ ਤੋਂ ਬਾਹਰ ਕਰਤਾ, ਇੱਕ ਸੀਡੀਪੀਓ ਨੂੰ ਮੁਅੱਤਲ ਕਰਤਾ, ਪਰ ਅਸੀਂ ਲੜਾਈ ਜਾਰੀ ਰੱਖਾਂਗੇ।
ਜਿਵੇਂ ਇਹ ਤਾਂ ਕਹਿੰਦੇ ਸਿਹਤ ਸਹੂਲਤਾਂ ਵਧੀਆ ਦੇਵਾਂਗੇ ਤੇ ਪਰ ਹੁਣ ਤੱਕ ਬਣੇ ਇਹ ਨਾ ਘਟੀਆ ਦੇ ਰਹੇ।
ਸਿਹਤ ਸਹੂਲਤਾਂ ਦੀ ਆਪਾਂ ਗੱਲ ਕਰੀਏ ਤਾਂ ਸਿਹਤ ਸਹੂਲਤਾਂ ਤਾਂ ਇਹਨਾਂ ਦੀਆਂ ਫੇਲ ਹੈ। ਰਜਿੰਦਰਾ ਹਸਪਤਾਲ ਦਾ ਤੁਸੀਂ ਵੇਖ ਹੀ ਲਿਆ, ਜਿਹੜਾ ਮੰਤਰੀ ਦੇ ਘਰ ਤੋਂ 10 ਮਿੰਟ ਦੇ ਰਾਹ ਤੇ ਹੈ, ਸਿਹਤ ਮੰਤਰੀ ਦੇ ਘਰ ਤੋਂ। ਬਿਜਲੀ ਫੇਲ, ਟਾਰਚਾਂ ਦੇ ਨਾਲ ਆਪਰੇਸ਼ਨ ਹੋਏ ਆ, ਬਹੁਤ ਬੁਰਾ ਹਾਲ ਹੈ। ਸਿਹਤ ਸਹੂਲਤਾਂ ਫੇਲ ਹੈ। ਮਾਂ ਦੇ ਪੇਟ ਦੇ ਵਿੱਚ ਜਿਹੜਾ ਬੱਚਾ, ਉਹਦੇ ਖਾਣੇ ਚੋਂ ਵੀ ਪੈਸੇ ਖਾ ਗਏ। ਹੋਰ ਇਦੂੰ ਵੱਡੀ ਬੇਈਮਾਨੀ ਤੇ ਨੀਚਤਾ ਕੀ ਕਰਨਗੇ? ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜੀ ਸਾਡੀ ਮੰਤਰੀ ਹੈ ਸਮਾਜਿਕ ਸੁਰੱਖਿਆ ਦੀ ਡਾਕਟਰ ਬਲਜੀਤ ਕੌਰ, ਉਹਨੂੰ ਅਸਤੀਫਾ ਦੇਣਾ ਚਾਹੀਦਾ ਹੈ, ਆਪਦੇ ਅਹੁਦੇ ਤੋਂ ਉਹਨੂੰ ਪਾਸੇ ਹੋਣਾ ਚਾਹੀਦਾ ਕਿ ਉਹ ਦੇਖ ਹੀ ਨਹੀਂ ਸਕੀ ਕਿ ਮੇਰੀ ਨੱਕ ਦੇ ਥੱਲੇ ਕੀ ਹੋ ਗਿਆ। ਆ ਐਡਾ ਵੱਡਾ ਸਕੈਂਡਲ ਜਿਹੜਾ ਉਹ ਆਪ ਸ਼ਾਮਲ ਹੋਈ ਆ। ਬਾਕੀ ਮੈਂ ਮੁੱਖ ਮੰਤਰੀ ਤੇ ਵੀ ਉਂਗਲ ਚੁੱਕ ਰਹੀ ਆ, ਕਿਉਂਕਿ ਮਾਰਕ ਫੈਡ ਤੇ ਵੇਰਕਾ ਮੁੱਖ ਮੰਤਰੀ ਕੋਲੇ ਹੈ, ਠੀਕ ਹੈ। ਮੁੱਖ ਮੰਤਰੀ ਨੂੰ ਪਤਾ ਨਹੀਂ ਲੱਗਿਆ ਵੀ ਮੈਂ ਜਿਹੜਾ ਹੈਗਾ ਪ੍ਰਾਈਵੇਟ ਕੰਪਨੀ ਦੇ ਟੈਂਡਰ ਤੇ ਸਾਈਨ ਕਰ ਰਿਹਾ ਹੈਗਾ, ਉਹ ਵੀ ਬਲੈਕ ਲਿਸਟ ਕੰਪਨੀ ਦੇ। ਸੋ ਬਹੁਤ ਲੁੱਟ ਮਚਾਈ ਹੈ, ਤਾਂ ਪੰਜਾਬ ਦੇ ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗੂਗਾ ਵੀ ਕਿੱਦਾਂ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ।
ਮੁੱਖ ਮੰਤਰੀ ਜੈ ਸੀ, ਉਹਨਾਂ ਬਾਰੇ ਕੀ ਕਹਿਣਾ?
ਅੱਜ ਮੁੱਖ ਮੰਤਰੀ ਸਾਹਿਬ ਪਹੁੰਚੇ ਸਾਡੇ ਮੁਕਤਸਰ ਜ਼ਿਲ੍ਹੇ ਦੇ ਵਿੱਚ, ਹੈੱਡ ਤੇ ਪਹੁੰਚੇ ਸੀਗੇ ਸੋਥਾ ਤੇ ਦੋਦਾ ਦੇ। ਉੱਥੇ ਕੋਈ ਨਹਿਰ ਦੇ ਸੰਬੰਧ ਚ ਆਏ ਸੀ, ਪਰ ਬਹੁਤ ਸਾਰੀਆਂ ਯੂਨੀਅਨਾਂ ਉਹਨਾਂ ਨੂੰ ਮਿਲਣ ਵਾਸਤੇ ਗਈਆਂ ਕਿ ਅਸੀਂ ਆਪਦੇ ਮੰਗ ਪੱਤਰ ਦੇਈਏ, ਗੱਲ ਕਰੀਏ, ਕਿਉਂਕਿ ਉਹ ਆਪਦੇ ਨਿਵਾਸ ਤੇ ਤਾਂ ਕਿਸੇ ਨੂੰ ਬੁਲਾਉਂਦੇ ਨਹੀਂ, ਨਾ ਆਪਦੇ ਦਫ਼ਤਰ ਕਿਸੇ ਨੂੰ ਮਿਲਦੇ ਆ, ਤੇ ਲੋਕਾਂ ਨੂੰ ਇਹੀ ਹੁੰਦਾ ਵੀ ਜਿੱਥੇ ਕਿਤੇ ਉਹ ਆਉਂਦੇ ਆ ਪਹੁੰਚ ਕੇ ਮਿਲ ਗਏ। ਪਰ ਉੱਥੇ ਕੀ ਹੋਇਆ ਕਿ ਆਂਗਣਵਾੜੀ ਵਰਕਰਾਂ ਨੂੰ ਚੱਕ ਕੇ ਥਾਣੇ ਲੈ ਗਏ। ਯੂਨੀਅਨਾਂ ਹੋਰ ਵੀ ਬਹੁਤ ਸਾਰੀਆਂ ਸੀ, ਉਹਨਾਂ ਨੂੰ ਭਲਾਈਆਣੇ ਲੈ ਗਏ ਕਿ ਤੁਹਾਨੂੰ ਮਿਲਾਉਣੇ ਆ। ਕੱਲੀਆਂ ਆਂਗਣਵਾੜੀ ਵਰਕਰਾਂ ਨੂੰ, ਔਰਤਾਂ ਨੂੰ ਉੱਥੋਂ ਚੱਕ ਕੇ ਥਾਣੇ ਦੇ ਵਿੱਚ ਇਹਨਾਂ ਨੇ ਬੰਦ ਕੀਤਾ। ਮੈਂ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਹਾਂ ਵੀ ਆਮ ਘਰ ਦਾ ਮੁੰਡਾ ਜਿਹੜਾ ਔਰਤਾਂ ਦੇ ਉੱਤੇ ਇੰਨਾ ਜ਼ੁਲਮ ਢਾ ਰਿਹਾ, ਕੀ ਗੱਲ ਔਰਤਾਂ ਨੂੰ ਮਿਲਣ ਵਾਸਤੇ ਉਹਨੂੰ ਤਕਲੀਫ ਸੀਗੀ ਕਿ ਉਹ ਆਪਣੀਆਂ ਸਾਨੂੰ ਪੁੱਛਦਾ ਆਂਗਣਵਾੜੀ ਵਰਕਰਾਂ ਨੂੰ ਉੱਥੇ ਕਿ ਭਾਈ ਦੱਸੋ, ਮੈਂ ਤੁਹਾਡਾ ਹੀ ਭਰਾ ਹਾਂ, ਤੁਹਾਡਾ ਹੀ ਪੁੱਤ ਹੈ, ਮੈਨੂੰ ਤੁਹਾਡੀ ਤਕਲੀਫ ਦੱਸੋ। ਚੱਕ ਕੇ ਔਰ ਥਾਣੇ 'ਚ ਬੰਦ ਕਰਤੀਆਂ ਆਂਗਣਵਾੜੀ ਵਰਕਰਾਂ। ਸੋ ਇਹ ਬਹੁਤ ਸ਼ਰਮ ਦੀ ਗੱਲ ਹੈ, ਇਹ ਬਹੁਤ ਨੀਚ ਦਰਜੇ ਦੀਆਂ ਹਰਕਤਾਂ ਤੇ ਆ ਗਿਆ।
ਬਾਦਲ ਸਾਹਿਬ ਨੇ ਤਾਂ ਇੱਕ ਵਾਰੀ ਕਿਹਾ ਸੀਗਾ ਵੀ ਜਿਹੜੇ ਮਹਿਲਾਵਾਂ ਦਾ ਜੇ ਪਰਚਾ ਵੀ ਦਰਜ ਹੁੰਦਾ ਫਿਰ ਵੀ ਥਾਣੇ ਨਹੀਂ ਬੁਲਾ ਕੇ ਜਾਣਾ, ਪਰ ਇਹ ਤਾਂ ਬਿਨਾਂ ਪਰਚੇ ਤੋਂ ਥਾਣੇ ਬੁਲਾ ਕੇ।
ਦੇਖੋ ਜੀ, ਉਹ ਚਾਹੀਦਾ ਤਾਂ ਇਹੀ ਹੁੰਦਾ ਕਿ ਔਰਤ ਦਾ ਮਾਨ ਸਨਮਾਨ ਹੋਣਾ ਚਾਹੀਦਾ, ਪਰ ਮੈਂ ਜਿਹੜੀ ਤੁਹਾਨੂੰ ਗੱਲ ਦੱਸਣਾ ਚਾਹੁੰਦੀ ਹਾਂ, ਥਾਣੇ ਦੇ ਵਿੱਚ ਲਿਜਾ ਕੇ ਵੀ ਉੱਥੇ ਸਾਡੀਆਂ ਵਰਕਰਾਂ ਦੇ ਫੋਨ ਤੋੜੇ। ਸਾਡੇ ਕੋਲੇ ਹੁਣੇ ਰਿਕਾਰਡਿੰਗਾਂ ਆਈਆਂ, ਮੈਂ ਵੀ ਜਾ ਕੇ ਆਈ ਹਾਂ ਥਾਣੇ ਦੇ ਵਿੱਚ, ਫੋਨ ਉਹਨਾਂ ਦੇ ਤੋੜ ਦਿੱਤੇ ਗਏ, ਬਾਹਾਂ ਮਰੋੜ ਦਿੱਤੀਆਂ ਗਈਆਂ। ਵੀ ਇਹ ਕਿਹੜਾ ਤਰੀਕਾ ਹੈਗਾ ਵੀ ਕੋਈ ਲੋਕ ਮੰਗ ਪੱਤਰ ਦੇਣ ਆਏ ਆ, ਤੁਸੀਂ ਥਾਣੇ ਲਿਜਾ ਕੇ ਉਹਨਾਂ ਦੀ ਕੁੱਟਮਾਰ ਕਰੋ? ਕੱਲਾ ਥਾਣੇ ਨਹੀਂ ਲੈ ਕੇ ਗਏ, ਉੱਥੇ ਕੁੱਟਮਾਰ ਵੀ ਕੀਤੀ ਹੈ।